ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਹੋਰਾਂ ਦੇ ਬਰਸੀ ਸਮਾਗਮਾਂ ਦੀ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਾਏ ਨੇ ਉਹਨਾਂ ਦੇ ਗ੍ਰਹਿ ਵਿਖੇ ਔਰ ਭੋਗ ਪੈਣਾ ਪਰਸੋਂ 1 ਤਰੀਕ ਨੂੰ ਟੌਹੜਾ ਪਿੰਡ ਦੀ ਅਨਾਜ ਮੰਡੀ ਦੇ ਵਿੱਚ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀਆਂ ਪੰਥ ਪ੍ਰਤੀ, ਪੰਜਾਬ ਪ੍ਰਤੀ, ਦੇਸ਼ ਪ੍ਰਤੀ ਜੋ ਸੇਵਾਵਾਂ ਨੇ, ਉਹ ਹਮੇਸ਼ਾ ਯਾਦ ਰਹਿਣਗੀਆਂ। ਉਹਨਾਂ ਦੀ ਬਰਸੀ ਸਮਾਗਮਾਂ ਤੇ ਆ ਕੇ ਅਸੀਂ ਜਿੱਥੇ ਉਹਨਾਂ ਨਾਲ ਜੁੜੀਆਂ ਯਾਦਾਂ ਤਾਜ਼ੀਆਂ ਕਰਦੇ ਹਾਂ, ਉੱਥੇ ਉਹਨਾਂ ਦੀ ਜਿਹੜੀ ਘਾਲਣਾ ਜੀਵਨ ਦੇ ਵਿੱਚ, ਉਹਦੇ ਤੇ ਪ੍ਰੇਰਨਾ ਲੈ ਕੇ ਜਾਂਦੇ ਹਾਂ। ਔਰ ਮੈਂ ਕਹਿ ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਲੀਹ ਤੋਂ ਉਤਰ ਗਿਆ ਸੀ, ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਚਿਹਰਾ ਮੋਹਰਾ ਵਿਗਾੜ ਲਿਆ ਸੀ, ਸ਼੍ਰੋਮਣੀ ਅਕਾਲੀ ਦਲ ਅਰਸ਼ ਤੋਂ ਫਰਸ਼ ਤੇ ਆ ਗਿਆ ਸੀ, ਪਤਲੀ ਪੋਜੀਸ਼ਨ ਪੈ ਗਈ ਸੀ ਤੇ ਉਹਦਾ ਗ੍ਰਾਫ ਲੋਕਾਂ ਵਿੱਚ ਬਹੁਤ ਹੇਠਾਂ ਚਲਿਆ ਗਿਆ ਸੀ। ਇਹ ਚਿੰਤਾ ਹਰ ਪੰਥ ਦਰਦੀ, ਪੰਥ ਹਿਤੈਸ਼ੀ ਦੀ ਸੀ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਬਹੁਤ ਸਾਰੇ ਨੇਤਾਵਾਂ ਨੇ ਜਥੇਦਾਰ ਸਾਹਿਬਾਨਾਂ ਕੋਲ ਬੇਨਤੀ ਕੀਤੀ। ਉਹਨਾਂ ਨੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਪੰਥ ਦੇ ਨਾਂ ਤੇ, ਦੇਸ਼ ਵਾਸੀਆਂ, ਪੰਜਾਬ ਵਾਸੀਆਂ ਦੇ ਨਾਂ ਤੇ ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦਾ ਇੱਕ ਰੋਡ ਮੈਪ ਦਿੱਤਾ।
ਤੇ ਪਹੁੰਚੇ ਨੇ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਉਹ ਤਾਂ ਧਾਮੀ ਸਾਹਿਬ ਹੀ ਦੱਸ ਸਕਦੇ ਨੇ। ਪਹਿਲਾਂ ਵੈਸੇ ਤਾਂ ਉਹਨਾਂ ਨੇ ਕਿਹਾ ਸੀ ਵੀ ਉਹ ਨੈਤਿਕ ਜ਼ਿੰਮੇਵਾਰੀ ਲੈਂਦੇ ਨੇ ਜੋ ਉਹਨਾਂ ਤੋਂ ਗਲਤ ਫੈਸਲੇ ਹੋਏ, ਖਾਸ ਤੌਰ ਤੇ ਸਿੰਘ ਸਾਹਿਬਾਨ ਬਾਰੇ। ਔਰ ਮੈਂ ਸਮਝਦਾ ਕਿ ਚਰਚਾ ਜ਼ਰੂਰ ਆ ਵੀ ਜੇ ਧਾਮੀ ਸਾਹਿਬ ਹੁਣ ਮੁੜ ਕੇ ਜੁਆਇਨ ਕੀਤਾ ਉਹਨਾਂ ਨੇ, ਤੇ ਜਿਹੜੀ ਗੱਲ ਦਾ ਉਹਨਾਂ ਦੀ ਆਤਮਾ ਤੇ ਬੋਝ ਸੀ, ਉਹ ਦੂਰ ਕਰਨਗੇ ਔਰ ਸਿੰਘ ਸਾਹਿਬਾਨ ਬਾਰੇ ਜੋ ਫੈਸਲਾ ਗਲਤ ਹੋਇਆ ਸੀ, ਉਹਨੂੰ ਦਰੁਸਤ ਕਰਨਗੇ।
ਬਿਲਕੁਲ, ਭੁੰਦੜ ਸਾਹਿਬ ਕਹਿ ਰਹੇ ਨੇ ਵੀ ਇੱਕ ਮੰਚ ਤੇ ਜੇ ਅਕਾਲੀ ਦਲ ਇਕੱਠਾ ਹੁੰਦਾ ਤਾਂ ਹਾਲੇ ਕਹਿੰਦੇ ਕੁਛ ਨਹੀਂ ਵਿਗੜਿਆ।
ਦੇਖੋ, ਭੁੰਦੜ ਸਾਹਿਬ ਦੀ ਗੱਲ ਦਾ ਅਸੀਂ ਸਵਾਗਤ ਕਰਦੇ ਹਾਂ, ਪਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਜਿਹੜੀ ਸਿੰਘ ਸਾਹਿਬਾਨ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਆ, ਉਹਦੇ ਵੱਲੋਂ ਭਰਤੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ, ਉਹਦੇ 'ਚ ਸ਼ਾਮਲ ਹੋਣ, ਆਪ ਵੀ ਸ਼ਾਮਲ ਹੋਣ, ਆਪਣੇ ਸਾਥੀਆਂ ਨੂੰ ਵੀ ਸ਼ਾਮਲ ਹੋਣ। ਅਕਾਲੀ ਦਲ ਇੱਕੇ ਆ, ਅਕਾਲੀ ਦਲ ਇਕੱਠਾ, ਅਕਾਲੀ ਦਲ ਦੀ ਏਕਤਾ ਹੋ ਜਾਏਗੀ। ਔਰ
ਸਾਡੇ ਮੁਕੰਮਲ ਹੋ ਚੁੱਕੇ ਆ, ਪ੍ਰਧਾਨ, ਡੈਲੀਗੇਟ, ਜ਼ਿਲ੍ਹਾ ਪ੍ਰਧਾਨ ਲਗਾਏ ਜਾਣਗੇ ਉਹਨਾਂ ਵੱਲੋਂ ਤਾਂ।
ਦੇਖੋ, ਜੋ ਮਰਜ਼ੀ ਕਹੀ ਜਾਣ, ਉਹਨਾਂ ਦੀ ਭਰਤੀ ਤਾਂ ਇੱਕ 24 ਘੰਟੇ 'ਚ ਪੂਰੀ ਹੋ ਗਈ ਸੀ। ਤੇ ਫਿਰ ਤੁਸੀਂ ਇਹ ਦੱਸੋ ਨਾ, ਵੋਟ ਤਾਂ ਸਾਰੇ ਪੰਜਾਬ 'ਚ 18 ਲੱਖ ਪਈ ਤੇ 32 ਲੱਖ ਦੀ ਭਰਤੀ 20 ਦਿਨਾਂ 'ਚ ਕਿਵੇਂ ਹੋ ਸਕਦੀ ਆ? ਹਾਸੋਹੀਣੀਆਂ ਗੱਲਾਂ ਕਰਦੇ ਨੇ। ਅਸਲ ਮਾਇਨਿਆਂ ਵਿੱਚ ਮੈਨੂੰ ਲੱਗਦਾ ਅਜੇ ਵੀ ਕੋਈ ਸਬਕ ਨਹੀਂ ਸਿੱਖਿਆ, ਅਜੇ ਵੀ ਨਹੀਂ ਸਮਝੇ।
ਪਾਰਟੀ ਕੋਈ ਨਵੀਂ ਬਣਾਉਂਗੇ ਭਰਤੀ ਨਹੀਂ ਹੋਣ ਤੋਂ ਬਾਅਦ?
ਨਹੀਂ, ਸਾਡਾ ਤਾਂ ਸ਼੍ਰੋਮਣੀ ਅਕਾਲੀ ਦਲ ਹੁਣ ਜਿਹੜਾ ਲੋਕਾਂ ਵਿੱਚ ਪ੍ਰਚਲਿਤ ਹੋ ਗਿਆ ਵੀ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਲੋਕ ਲਾਗੇ ਕਹਿਣ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਭਰਤੀ ਕਮੇਟੀ ਰਾਹੀਂ ਮੈਂਬਰਸ਼ਿਪ ਹੋ ਰਹੀ ਆ, ਤੇ ਇਹਨੂੰ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਹੀ ਕਹਿਣਗੇ। ਔਰ ਜਿਸ ਅਕਾਲੀ ਦਲ ਦੀ ਸਰਪ੍ਰਸਤੀ ਸ੍ਰੀ ਅਕਾਲ ਤਖਤ ਸਾਹਿਬ ਕਰਨਗੇ, ਉਹੀ ਅਕਾਲੀ ਦਲ ਲੋਕਾਂ ਵਿੱਚ ਪ੍ਰਵਾਨ ਹੋਏਗਾ। ਚਲੋ, ਇਹ ਤਾਂ ਵਕਤ ਦੱਸੇਗਾ। ਅੰਮ੍ਰਿਤਪਾਲ ਉਹਨਾਂ ਦੀ ਰਿਹਾਈ ਦੀ ਮੰਗ ਅਸੀਂ ਜ਼ਰੂਰ ਕਰਦੇ ਹਾਂ, ਕਿਉਂਕਿ ਜਿਨ੍ਹਾਂ ਲੋਕਾਂ ਨੇ ਚੁਣ ਕੇ ਭੇਜਿਆ, ਉਹਨਾਂ ਲੋਕਾਂ ਦਾ ਵਰਡਿਕਟ ਆ, ਉਹਦੀ ਵੀ ਕਦਰ ਕਰਨੀ ਚਾਹੀਦੀ ਆ। ਵੈਸੇ ਵੀ ਮੈਂ ਸਮਝਦਾ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਇੰਨਾ ਲੰਮਾ ਸਮਾਂ ਜੇਲ੍ਹ ਰੱਖਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ।
ਬਿਲਕੁਲ।